ਕਰਦੇ ਆ ਗੱਲ। ਰਾਜੂ, ਕੀ ਹਾਲ ਆ?
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਆ?
ਹਾਂਜੀ, ਵਧੀਆ।
ਦੱਸੀ ਬਾਈ ਬਾਰੇ।
ਇਹ ਬਾਈ ਤਾਂ ਜੀ ਆਪਣੇ ਭੰਮੀਪੁਰਾ ਪਿੰਡ ਹੈ ਬਾਈ ਦਾ।
ਠੀਕ ਹੈ ਜੀ।
ਤੇ ਹਰ ਸ਼ਨੀਵਾਰ ਬਾਬੇ ਮਿੱਠੂ ਦੀ ਮੰਡੀ ਦੇ ਵਿੱਚ ਇਹ ਪਾਣੀ ਦੀ ਸੇਵਾ ਕਰਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਕਿ ਮੇਰਾ ਵੀਰ ਆਹ ਪੰਪ ਚੱਕੀ ਫਿਰਦਾ ਢੋਲੀ ਪਾਣੀ ਵਾਲੀ।
ਠੀਕ ਹੈ ਜੀ।
ਤੇ ਇਸ ਵੀਰ ਦਾ ਇਹਨਾਂ ਬਾਰਸਾਂ 'ਚ ਘਰ ਡੀਪਿਆ ਵਿਚਾਰੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਬਾਲਿਆਂ ਵਾਲਾ ਘਰ ਤੀ, ਸਤੀਰ ਗਾਡਰਾਂ ਵਾਲਾ, ਉਹ ਟੁੱਟ ਗਏ।
ਠੀਕ ਹੈ ਜੀ।
ਇੱਕ ਦੋ ਕੱਚੀਆਂ ਕੰਧਾਂ ਵੀ ਤੇ ਅਸੀਂ ਦੇਖ ਕੇ ਆਏ ਆ।
ਠੀਕ ਹੈ ਜੀ।
ਤੇ ਬਾਈ ਦਾ ਵਿਚਾਰੇ ਦਾ ਮਕਾਨ ਡੀਪਿਆ।
ਠੀਕ ਹੈ ਜੀ।
ਤੇ ਅਸੀਂ ਤਾਂ ਇਹੀ ਕਹਿੰਦੇ ਆ ਵੀ ਵੀਰੋਂ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਦੂਰੋਂ ਨੇੜਿਓਂ ਸਾਰੇ ਵੀਡੀਓ ਦੇਖਣ ਵਾਲਿਆਂ ਨੂੰ, ਵੀ ਬਾਈ ਦੀ ਵੱਧ ਤੋਂ ਵੱਧ ਆਹ ਨੰਬਰ ਤੇ ਹੈਲਪ ਕਰੋ।
ਠੀਕ ਹੈ ਜੀ। ਠੀਕ ਹੈ, ਇਹ ਗੂਗਲ ਪੇ ਸਕੈਨਰ ਆ?
ਹਾਂਜੀ ਹਾਂਜੀ।
ਠੀਕ ਆ, ਆਪਾਂ ਨੰਬਰ ਬਾਅਦ ਚ ਬੁਲਾ ਦਾਂਗੇ, ਪਹਿਲਾਂ ਦੱਸ ਦਿਓ।
ਹਾਂਜੀ ਹਾਂਜੀ, ਵੀ ਗੂਗਲ ਪੇ ਸਕੈਨਰ ਹੈ ਇਹਦਾ ਬਾਈ ਦਾ।
ਠੀਕ ਹੈ ਜੀ।
ਵੀ ਇਹਦੇ ਨੰਬਰ ਤੇ ਸਿੱਧੇ ਪੈਸੇ 2 ਰੁਪਏ, ਕੋਈ 1 ਰੁਪਿਆ, ਕੋਈ ਚੁਆਨੀ, ਕੋਈ ਠਿਆਨੀ, ਜਿੰਨਾ ਸਰਦਾ ਸਮਾਨ ਹੈ।
ਠੀਕ ਹੈ ਜੀ।
ਦਾਨ ਸੋ ਸਰਦਾ ਸਮਾਨ ਹੈ।
ਠੀਕ ਹੈ ਜੀ।
ਵੀ ਕਿਸੇ ਨੂੰ ਕੋਈ ਜ਼ਰੂਰੀ ਨਹੀਂ ਵੀ ਕਈ ਲੱਖ ਪਾਓ ਭਾਈ, ਜੇ 2 ਰੁਪਏ ਪੁੱਗਦੇ ਨੇ ਉਹੀ ਦੇ ਦਿਓ।
ਠੀਕ ਹੈ ਜੀ।
ਵੀ 100 ਜਣੇ ਦੀਆਂ ਸੋਟੀਆਂ ਇੱਕ ਜਣੇ ਦਾ ਭਾਰ।
ਠੀਕ ਹੈ ਜੀ।
ਵੀ ਇਹ ਬਾਈ ਨੂੰ ਮਾੜੀ ਮੋਟੀ ਹੈਲਪ ਹੋ ਜੂਗੀ ਵਿਚਾਰੇ ਨੂੰ।
ਠੀਕ ਹੈ ਜੀ।
ਵੀ ਕੁੱਲ ਟੂਰਨਾਮੈਂਟਾਂ ਤੇ, ਕੁੱਲ ਖੇਡਾਂ ਤੇ, ਕੁਸ਼ਤੀਆਂ ਤੇ, ਜਿੱਥੇ ਕੋਈ ਪ੍ਰੋਗਰਾਮ ਹੁੰਦਾ, ਬਾਈ ਉੱਥੇ ਹੀ ਪਾਣੀ ਦੀ ਝੋਲੀ ਲੈ ਕੇ ਜਾਂਦਾ।
ਠੀਕ ਹੈ ਜੀ।
ਫ੍ਰੀ ਸੇਵਾ ਕਰਦੇ ਨੂੰ ਇਹਨੂੰ ਕਈ ਸਾਲ ਹੋ ਗਏ।
ਠੀਕ ਹੈ ਜੀ।
ਕੋਈ 2 ਰੁਪਏ ਮੰਡੀ 'ਚ ਦੇ ਦਿੰਦਾ ਤਾਂ ਬਾਈ ਲੈ ਜਾਂਦਾ ਆਪਦੇ ਬੱਚਿਆਂ ਜੋਗੇ।
ਠੀਕ ਹੈ ਜੀ।
ਨਹੀਂ ਕਿਸੇ ਤੋਂ ਵਿਚਾਰੇ ਨੇ ਕਦੇ ਮੰਗੇ ਵੀ ਨਹੀਂ।
ਠੀਕ ਹੈ ਜੀ।
ਇਹ ਆਪਦੇ ਆਪ ਹੀ ਕੋਈ ਆਪਣੇ ਚੋਂ ਕੋਈ 10 20 ਰੁਪਏ ਦੇ ਗਿਆ ਹੱਥਾਂ ਨੂੰ ਤਾਂ ਇਹਦਾ 5-400 ਰੁਪਿਆ ਬਣ ਜਾਂਦਾ।
ਠੀਕ ਹੈ ਜੀ।
ਆਪਦੇ ਬੱਚਿਆਂ ਦਾ ਪੇਟ ਪਾਲਣ ਕਰਦਾ ਇਹ ਗਰੀਬ। ਤੇ ਬਾਈ ਦੀ ਅਸੀਂ ਮੈਂ ਔਰ ਮਿੱਠੂ ਵੀਡੀਓ ਪਾ ਰਹੇ ਹਾਂ ਸਾਡੇ ਚੈਨਲਾਂ ਦੇ ਥਰੂ ਵੀ YouTube ਚੈਨਲਾਂ ਨੂੰ ਬਾਈ ਅਸੀਂ ਵੱਧ ਕੇ ਵਧਾਈ ਦਿੰਨੇ ਆ, ਜਿਹੜੇ ਕਿ ਸਾਨੂੰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਤੱਕ ਪਹੁੰਚਾਉਂਦੇ ਨੇ। ਤੇ ਬਾਈ ਦੀ ਫੋਟੋ ਦੇਖ ਲਓ, ਗਰੀਬ ਪਰਿਵਾਰ ਦਾ ਬੰਦਾ ਹੈ, ਜਮੀ ਗਰੀਬ ਪਰਿਵਾਰ ਦਾ। ਵੀ ਇਸ ਨੂੰ ਕਦੇ ਕਿਸੇ ਨੇ 1 ਰੁਪਿਆ ਨਹੀਂ ਦਿੱਤਾ। ਵੀ ਇਹਨੂੰ ਹੱਥ ਬੰਨ੍ਹ ਕੇ ਬੇਨਤੀ ਆ ਸਾਡੀ ਵੀ ਜਿੰਨੀ ਕੁ ਸਹਾਇਤਾ ਹੁੰਦੀ ਹੈ ਕੋਈ ਨਗਰਾਂ ਚੋਂ ਬਾਹਰਲੇ।
ਪਿੰਡ ਕਿਹੜਾ ਆਪਣਾ?
ਭੰਮੀਪੁਰਾ।
ਜਿਹੜਾ ਗੂਗਲ ਤੇ ਨਾਂ ਆਊਗਾ ਤੇਰਾ, ਕੀ ਆਊਗਾ?
ਬਲਜਿੰਦਰ ਸਿੰਘ ਆਊਗਾ ਜੀ।
ਬਲਜਿੰਦਰ ਸਿੰਘ।
ਹਾਂਜੀ।
ਲਓ ਬਾਈ, ਬਲਜਿੰਦਰ ਸਿੰਘ ਨਾਂ ਆਊਗਾ। ਨੰਬਰ ਬੋਲ ਦੇ ਬਾਈ ਆਪਣਾ।
81461।
81461।
52667।
52667। ਇੱਕ ਵਾਰੀ ਹੋਰ ਬੋਲ ਦੇ।
81461।
81461।
52667।
52667। ਬਾਈ ਆਹ ਨੰਬਰ ਆ ਬਾਈ ਦਾ।
ਕਿੰਨਾ ਕੁ ਸਮਾਂ ਹੋ ਗਿਆ ਜੀ ਸੇਵਾ ਕਰਦੇ ਨੂੰ ਮੰਡੀਆਂ 'ਚ?
ਸੇਵਾ ਕਰਦਿਆਂ ਨੂੰ ਜੀ, ਜਦ ਦੀ ਆਹ ਮੰਡੀ ਲੱਗਦੀ ਆ, 5-6 ਸਾਲ ਤੋਂ ਲੱਗਦੀ ਆ, 5-6 ਸਾਲ ਹੀ ਹੋ ਗਏ ਸਾਨੂੰ ਆਹ ਮੰਡੀ ਦੀ ਸੇਵਾ ਕਰਦੇ।
ਠੀਕ ਹੈ ਜੀ। ਮੰਡੀ ਦੇ ਮਹਾਰਾਜ ਦੀ ਕਿਰਪਾ ਨਾਲ ਮੰਡੀ ਦੇ ਸਿਰ ਤੇ ਹੀ ਗੁਜ਼ਰ ਕਰ ਰਹੇ ਹੋ?
ਹਾਂਜੀ ਹਾਂਜੀ, ਕੁੱਲ ਜਿਵੇਂ ਖੇਡਾਂ ਚੱਲਦੀਆਂ ਜਿਵੇਂ।
ਬੱਚੇ ਕਿੰਨੇ ਨੇ, ਨਿਆਣੇ ਨੇ ਜੀ?
ਬੱਚੇ ਹਾਂਜੀ, ਦੋ ਗੁੱਡੀਆਂ, ਦੋ ਮੁੰਡੇ ਆ।
ਦੋ ਗੁੱਡੀਆਂ ਦੋ ਮੁੰਡੇ, ਨਿਆਣੀ ਹੈ ਜੀ।